ਇਹ ਇਹਨਾਂ ਲੋਕਾਂ ਦੇ ਘਰ ਨੇ ਜੀ ਇੱਧਰ, ਭਾਵੇਂ ਗਰੀਬੀ ਵਿੱਚ ਰਹਿੰਦੇ ਨੇ, ਕੱਚੇ ਘਰ ਨੇ। ਆਹ ਦੇਖੋ ਮਿੱਟੀ ਦੇ ਘਰ ਬਣੇ, ਪਰ ਦਿਲ ਦੇ ਬੜੇ ਅਮੀਰ ਲੋਕ ਨੇ ਇਹ। ਅਸੀਂ Odisha ਐਂਟਰ ਹੋ ਗਏ ਆ ਜੀ। ਇਹਨਾਂ ਦੇ ਵਿੱਚ ਆਈਦਾ ਅਸੀਂ। ਹਰ ਪਿੰਡ ਦੇ ਵਿੱਚ ਇੱਕ ਟੋਬਾ ਹੈ ਜਿੱਥੇ ਇਹ ਇਕੱਠੇ ਹੋ ਕੇ ਇਸ਼ਨਾਨ ਕਰਦੇ ਨੇ। ਇਹ ਨਹਾਉਣ ਧੋਣ ਹੋ ਰਹੇ ਇੱਥੇ ਸਾਰੇ। ਭਾਲਾ ਛੋ।
ਹਾਂ ਵਾਲਾ।
ਮੱਝਾਂ ਵੀ ਰੱਖੀਆਂ ਹੋਈਆਂ ਨੇ। ਪੰਜਾਬ ਦੇ ਵਿੱਚ ਖੇਤੀ ਹੁੰਦੀ, ਦੇਖ ਰਹੇ ਹੋ ਤੁਸੀਂ। ਪਿੰਡਾਂ ਵਿੱਚ ਤਾਂ ਤਕਰੀਬਨ ਤਕਰੀਬਨ ਬਹੁਤਿਆਂ ਨੇ ਕੱਪੜੇ ਨਹੀਂ ਪਾਏ ਹੋਏ। ਤੇ ਰਾਤੀ ਛੇ ਘੰਟੇ ਦੀ ਸ਼ਿਫਟ ਗੱਡੀ ਚਲਾਉਣ ਦੀ ਮੈਂ ਲਾਈ ਤੇ ਗੁਰਦਾਸ ਸਿੰਘ ਸਵੇਰੇ ਚਾਰ ਵਜੇ ਦੇ ਗੱਡੀ ਚਲਾ ਰਹੇ ਨੇ ਔਰ ਮਿਹਨਤੀ ਲੋਕ ਨੇ। ਆ ਦੇਖੋ, ਤਕਰੀਬਨ ਸਾਰੇ ਨਾ ਅ, ਕੱਪੜੇ ਬੜੇ ਘੱਟ ਪਾਏ ਨੇ, ਜਿਹਨੂੰ ਵੀ ਆਪਾਂ ਦੇਖ ਰਹੇ ਹਾਂ ਇਸ ਰੋਡ ਦੇ ਉੱਤੇ। ਇੱਧਰ ਵੀ ਆ ਡੀਜ਼ਲ ਦੇ ਪੈਟਰੋਲ ਪੰਪ ਨੇ ਇਹ ਕਹਿ ਲਈਏ ਆਪਾਂ। ਇਹ ਗੱਡੇ ਨੇ, ਆਪਣੇ ਤਾਂ ਗੱਡੇ ਤਕਰੀਬਨ ਤਕਰੀਬਨ ਪੰਜਾਬ 'ਚ ਖਤਮ ਹੋ ਚੁੱਕੇ ਔਰ ਕੁੜਤਿਆਂ ਦੇ ਨਾਲ ਧੋਤੀਆਂ ਹਰੇਕ ਨੇ ਪਾਈਆਂ ਨੇ।